ਅੱਜ ਇੱਕ ਬਹੁਤ ਜਿਹੜੀ ਮਹੱਤਵਪੂਰਨ ਗੱਲ ਕਰਨ ਜਾ ਰਹੇ ਹਾਂ ਕਿ ਸੂਬੇ ਪੰਜਾਬ ਦੇ ਅੰਦਰ ਜਿਹੜੀ ਬਿਨਾਂ ਇਨਕਮ ਦੇ ਅਦਾਰੇ ਜਿਹੜੇ ਚੱਲਦੇ ਆ, ਉਹਨਾਂ ਤੇ ਸਰਕਾਰ ਪੈਸਾ ਲਾਉਣ ਲਈ ਤਿਆਰ ਨਹੀਂ ਤੇ ਉਹੀ ਜਿਹੜੇ ਪੰਜਾਬ ਦੇ ਜਿਹੜੇ ਮੁੱਖ ਅਦਾਰੇ ਆ, ਜਿੱਥੇ ਪੈਸਾ ਲਾਉਣਾ ਬਹੁਤ ਜ਼ਰੂਰੀ ਹੈ। ਸੋ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸੋ ਆਪਾਂ ਸਾਰੇ ਸਾਥੀਆਂ ਨਾਲ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿੱਥੇ ਹੋਰ ਅਦਾਰੇ ਆ, ਚਾਹੇ ਸਰਕਾਰੀ ਲਾ ਲਓ, ਚਾਹੇ ਪ੍ਰਾਈਵੇਟ ਲਾ ਲਓ। ਸੋ ਪ੍ਰਾਈਵੇਟ ਤਾਂ ਦੇਖੋ, ਕੋਈ ਵੀ ਹੋਸਪਿਟਲ ਆ ਜਾਂ ਕੋਈ ਹੋਰ ਸ਼ੋਪ ਆ, ਜਿੰਨਾ ਵੀ ਵਧੀਆ ਢੰਗ ਨਾਲ ਪੈਸਾ ਲਗਾਵਾਂਗੇ ਤੇ ਉਹਦੀ ਸ਼ਾਨੋ ਸ਼ੌਕਤ ਦੇਖ ਕੇ ਲੋਕ ਆਉਂਦੇ ਆ। ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਦੋ ਅਦਾਰੇ ਆ, ਜਿਨ੍ਹਾਂ ਦੇ ਵਿੱਚ ਸਰਕਾਰਾਂ ਵੱਲੋਂ ਬਹੁਤ ਜਿਹੜਾ ਘੱਟ ਪੈਸਾ ਲਗਾਇਆ ਜਾਂਦਾ, ਪਰ ਪੰਜਾਬ ਦੇ ਵਿੱਚ ਉਹ ਜਿਹੜੇ ਅਦਾਰੇ ਤੇ ਪੈਸਾ ਲਗਾਉਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਕਿਸੇ ਮੈਨੂੰ ਮੇਰੇ ਵੀਰ ਨੇ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਉਹ ਕਿਹੜੇ ਅਦਾਰੇ ਆ ਜਿਨ੍ਹਾਂ ਤੇ ਸਰਕਾਰ ਵੱਲੋਂ ਬਹੁਤ ਜਿਹੜਾ ਘੱਟ ਪੈਸਾ ਲਗਾਇਆ ਜਾਂਦਾ, ਕਿਉਂਕਿ ਉਹਨਾਂ ਦੇ ਵਿੱਚ ਆਮਦਨ ਨਹੀਂ ਹੁੰਦੀ, ਉਹਨਾਂ ਦੇ ਵਿੱਚ ਖਰਚ ਹੀ ਹੁੰਦਾ। ਸੋ ਮੈਂ ਵੀ ਸੋਚੀਂ ਪੈ ਗਿਆ ਤੇ ਮੈਂ ਫਿਰ ਵਿਚਾਰਦੇ ਹੋਏ ਫਿਰ ਦੇਖਿਆ ਕਿ ਦੋ ਅਦਾਰੇ ਆ, ਉਹ ਕੌਣ ਆ, ਉਹ ਤੁਹਾਡੇ ਨਾਲ ਸਾਂਝੇ ਕਰਦਾ ਕਿਹੜੇ ਅਦਾਰੇ ਆ। ਸੋ ਪੰਜਾਬ ਦੇ ਵਿੱਚ ਜਿਹੜੇ ਦੋ ਅਦਾਰੇ ਆ, ਇੱਕ ਸਿੱਖਿਆ ਦਾ ਖੇਤਰ, ਜਿੱਥੇ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ, ਤੇ ਦੂਸਰਾ ਜਿੱਥੇ ਸਾਨੂੰ ਸਿਹਤ ਪ੍ਰਤੀ ਸੇਵਾਵਾਂ ਦਿੱਤੀਆਂ ਜਾਂਦੀਆਂ। ਇਹਨਾਂ ਦੋ ਅਦਾਰਿਆਂ ਤੇ ਜਿਹੜਾ ਸਰਕਾਰ ਪੈਸਾ ਲਾਉਣ ਤੇ ਪਹਿਲਾਂ ਬਹੁਤ ਸੋਚਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਕੋਈ ਇਨਕਮ ਦਾ ਸਾਧਨ ਨਹੀਂ। ਜੇਕਰ ਸਰਕਾਰੀ ਅਦਾਰੇ ਬਣਾਏ ਜਾਂਦੇ ਹੈ, ਪੈਸਾ ਲਗਾਇਆ ਜਾਂਦਾ ਤੇ ਉਸ ਉਪਰੰਤ ਜਦੋਂ ਅਦਾਰਾ ਬਣ ਜਾਂਦਾ, ਫਿਰ ਉਹਨੂੰ ਚਲਾਉਣ ਦੇ ਲਈ ਜਿਹੜੇ ਭਰਤੀ ਕੀਤੀ ਜਾਂਦੀ ਹੈ, ਉਹਨਾਂ ਦੀ ਜਿਹੜੀ ਇਨਕਮ ਦਾ ਸੋਰਸ ਆ, ਉਹਨਾਂ ਨੂੰ ਜਿਹੜੀ ਤਨਖਾਹਾਂ ਦੇਣੀਆਂ ਹੁੰਦੀਆਂ, ਉਹ ਵੀ ਸਰਕਾਰ ਨੂੰ ਦੇਣੀਆਂ ਪੈਂਦੀਆਂ, ਕਿਉਂਕਿ ਇਹਨਾਂ ਅਦਾਰਿਆਂ ਦੇ ਵਿੱਚ ਜਿਹੜੀ ਕਮਾਈ ਨਹੀਂ ਹੈਗੀ।
ਸੋ ਉਹ ਦੋ ਅਦਾਰੇ ਆ, ਇੱਕ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰਾਂ ਵੱਲੋਂ ਬਹੁਤ ਘੱਟ ਪੈਸੇ ਲਗਾਏ ਜਾਂਦੇ ਆ ਤੇ ਦੂਸਰਾ ਜਿਹੜੀਆਂ ਸਿਹਤ ਸਹੂਲਤਾਂ ਦੇਣ ਲਈ ਸਰਕਾਰੀ ਜਿਹੜੇ ਹੋਸਪਿਟਲ ਖੋਲ੍ਹੇ ਜਾਂਦੇ ਆ, ਕਿਉਂਕਿ ਖੋਲ੍ਹ ਤਾਂ ਦਿੱਤੇ ਜਾਂਦੇ ਆ, ਬਣਾ ਦਿੱਤੇ ਜਾਂਦੇ ਆ, ਪਰ ਉੱਥੇ ਨਾ ਤਾਂ ਫਿਰ ਟੀਚਰ ਭਰਤੀ ਹੁੰਦੇ ਆ, ਜਿਹੜੇ ਪਹਿਲਾਂ ਭਰਤੀ ਆ ਉਹ ਕਿਤੇ ਨਾ ਕਿਤੇ ਰਿਟਾਇਰਮੈਂਟ ਹੋ ਜਾਂਦੇ ਆ ਜਾਂ ਕਿਤੇ ਬਦਲੀ ਹੋ ਜਾਂਦੀ। ਅੱਜ ਤੁਸੀਂ ਪੰਜਾਬ ਦੇ ਇਹਨਾਂ ਦੋ ਅਦਾਰਿਆਂ ਦੇ ਵਿੱਚ ਦੇਖਿਓ, ਕਿਤੇ ਤਾਂ ਟੀਚਰਾਂ ਦੀ ਜਿਹੜੀ ਕਮੀ ਆ ਰਹੀ ਹੈ ਸਰਕਾਰੀ ਅਦਾਰਿਆਂ ਦੇ ਵਿੱਚ ਤੇ ਕਿਤੇ ਡਾਕਟਰਾਂ ਦੀ, ਤੇ ਕਿਤੇ ਸਿਹਤ ਸਹੂਲਤਾਂ ਦੇਣ ਵਾਲੀਆਂ ਜਿਹੜੀਆਂ ਮਸ਼ੀਨਾਂ ਚਾਹੀਦੀਆਂ। ਹੁਣ ਮੈਂ ਸਿੱਧੇ ਸਿੱਧੇ ਨਹੀਂ ਕਹਿਣਾ ਚਾਹੁੰਦਾ, ਤੁਸੀਂ ਕਈ ਹੋਸਪਿਟਲਾਂ ਦੇ ਵਿੱਚ ਦੇਖੋਗੇ ਕਿ ਜਿੱਥੇ ਗਰੀਬ ਲੋਕ, ਗਰੀਬ ਤਬਕਾ ਜਿਹੜਾ ਉਹਨਾਂ ਹੋਸਪਿਟਲਾਂ ਦੇ ਵਿੱਚ ਪਹਿਲ ਦੇ ਆਧਾਰ 'ਤੇ ਜਾਂਦਾ, ਕਿਉਂਕਿ ਉਹਨਾਂ ਦੇ ਕੋਲ ਜਿਹੜੀ ਪੂੰਜੀ ਨਹੀਂ ਹੁੰਦੀ ਲਗਾਉਣ ਲਈ, ਇਲਾਜ ਕਰਾਉਣ ਲਈ। ਤੇ ਅੱਜ ਵੀ ਸਰਕਾਰੀ ਅਦਾਰੇ ਜਿਹੜੇ ਆ, ਉਹਨਾਂ ਦੇ ਵਿੱਚ ਵੈਂਟੀਲੇਟਰ ਦੀ ਸੁਵਿਧਾ ਨਹੀਂ ਹੈਗੀ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਫਿਰ ਵੱਡੇ ਹੋਸਪਿਟਲਾਂ ਦੇ ਵਿੱਚ ਘੱਲਿਆ ਜਾਂਦਾ। ਸਰਕਾਰੀ ਹੋਸਪਿਟਲਾਂ ਦੇ ਵਿੱਚ ਜਾਂਦੇ ਆ ਤੇ ਪਹਿਲਾਂ ਹੀ ਉੱਥੇ ਰਸ਼ ਇੰਨਾ ਕੁ ਹੁੰਦਾ ਕਿ ਬੰਦਾ ਹਾਰ ਕੇ ਜਿਹੜਾ ਫਿਰ ਪ੍ਰਾਈਵੇਟ ਹਸਪਤਾਲਾਂ ਨੂੰ ਰੁਖ ਕਰਦਾ। ਸੋ ਮੇਰਾ ਕਹਿਣ ਦਾ ਮੁੱਖ ਮੰਤਵ ਹੈ ਕਿ ਜਿੱਥੇ ਸਰਕਾਰਾਂ ਹੋਰ ਜਿਹੜੀਆਂ ਅਦਾਰਿਆਂ ਤੋਂ ਇਨਕਮ ਦੇ ਸੋਰਸ ਹੈਗੇ ਆ, ਸਰਕਾਰਾਂ ਨੂੰ ਪੈਸਾ ਆਉਂਦਾ, ਕੋਈ ਫੰਡ ਇਕੱਠਾ ਹੁੰਦਾ, ਚਾਹੇ ਟੈਕਸ ਦੇ ਥਰੂ ਹੋਇਆ, ਚਾਹੇ ਹੋਰ ਅਦਾਰਿਆਂ ਦੇ ਥਰੂ ਹੋਇਆ, ਤੇ ਉੱਥੇ ਸਰਕਾਰ ਨੂੰ ਵਿਚਾਰਨਾ ਚਾਹੀਦਾ ਕਿ ਸਭ ਤੋਂ ਜ਼ਿਆਦਾ ਪੈਸੇ ਲਾਉਣ ਦੀ ਲੋੜ ਆ ਸਰਕਾਰੀ ਹਸਪਤਾਲਾਂ 'ਤੇ ਤੇ ਵਿੱਦਿਆ ਦੇ ਕੇਂਦਰ ਦੇ ਵਿੱਚ। ਸੋ ਮੈਂ ਜਿੱਥੇ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਵੱਲੋਂ ਅਪੀਲ ਕਰੂੰਗਾ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਿ ਜਿਹੜੇ ਸਿੱਖਿਆ ਅਦਾਰੇ ਆ, ਅੱਜ ਵੀ ਕਈ ਤੁਸੀਂ ਦੇਖੋਗੇ ਸ਼ਹਿਰਾਂ, ਕਸਬਿਆਂ ਜਾਂ ਵੱਡੇ ਜ਼ਿਲ੍ਹਿਆਂ ਦੇ ਵਿੱਚ 50-50, 70-70 ਸਾਲ ਪਹਿਲਾਂ ਦੀਆਂ ਜਿਹੜੀਆਂ ਬਿਲਡਿੰਗਾਂ ਦੇ ਵਿੱਚ ਪੜ੍ਹਾਇਆ ਜਾਂਦਾ। ਅੱਜ ਵੀ ਤੁਸੀਂ ਦੇਖੋਗੇ ਸਕੂਲਾਂ ਦੇ ਵਿੱਚ ਜਿੱਥੇ ਤਿੰਨ ਟੀਚਰਾਂ ਦੀ ਜ਼ਰੂਰਤ ਹੈ ਜਾਂ ਪੰਜ ਟੀਚਰਾਂ ਦੀ ਜ਼ਰੂਰਤ ਹੈ, ਉੱਥੇ ਇੱਕ ਟੀਚਰ ਪੜ੍ਹਾ ਰਿਹਾ, ਤੇ ਸਾਡੇ ਬੱਚੇ ਵਿੱਦਿਆ ਕਿੱਥੋਂ ਹਾਸਲ ਕਰਨਗੇ? ਤੇ ਜਿੱਥੇ ਗੱਲ ਆ ਗਈ ਸਿਹਤ ਪ੍ਰਤੀ ਸੇਵਾਵਾਂ ਦੀ, ਤੇ ਜਦੋਂ ਵੀ ਕੋਈ ਐਮਰਜੈਂਸੀ ਹੁੰਦੀ ਆ, ਦੋ ਚਾਰ ਜਿਹੜੇ ਐਮਰਜੈਂਸੀ ਲੋਕ ਜਾਂਦੇ ਆ ਹਸਪਤਾਲਾਂ ਦੇ ਵਿੱਚ, ਤੇ ਸਾਡੇ ਡਾਕਟਰ ਹੀ ਨਹੀਂ ਹੁੰਦੇ, ਕਿਉਂਕਿ ਉਪਲਬਧ ਨਹੀਂ ਹੈਗੇ ਡਾਕਟਰ। ਜਿਨ੍ਹਾਂ ਦੀ ਬਦਲੀ ਹੋ ਗਈ ਹੈ, ਉਹ ਜਿਹੜੀਆਂ ਉਹਨਾਂ ਦੀਆਂ ਸੀਟਾਂ ਖਾਲੀ ਰਹਿੰਦੀਆਂ। ਕਿਤੇ ਵੈਂਟੀਲੇਟਰ ਹੈ ਨਹੀਂ ਗਾ।